ਬਿਜਲੀ ਮੀਟਰਾਂ ਦੇ ਬਕਸੇ ਖੁੱਲੇ ਤੇ ਟੁੱਟੇ, ਨੰਗੀਆਂ ਤਾਰਾਂ ਹਾਦਸੇ ਨੂੰ ਦੇ ਰਹੀਆਂ ਸੱਦਾ। ਬਿਜਲੀ ਮਹਿਕਮਾ ਕੁੰਭਕਰਨੀ ਨੀਂਦ ਸੁੱਤਾ। ਜੀ ਹਾਂ, ਇਹ ਤਸਵੀਰਾਂ ਹੈਰਾਨ ਤੇ ਪਰੇਸ਼ਾਨ ਕਰਨ ਵਾਲੀਆਂ ਨੇ। ਬਿਜਲੀ ਚੋਰੀ ਰੋਕਣ ਲਈ ਮਹਿਕਮੇ ਵੱਲੋਂ ਲੋਕਾਂ ਦੇ ਘਰਾਂ ਚੋਂ ਮੀਟਰ ਬਾਹਰ ਕੱਢ ਕੇ ਇਹਨਾਂ ਨੂੰ ਬਕਸਿਆਂ ਵਿੱਚ ਲਗਵਾ ਦਿੱਤਾ ਗਿਆ, ਪਰ ਹੁਣ ਇਹਨਾਂ ਬਕਸਿਆਂ ਵਿੱਚ ਲੱਗੇ ਮੀਟਰ ਹਾਦਸਿਆਂ ਨੂੰ ਸੱਦਾ ਦੇ ਰਹੇ ਨੇ। ਇਹਨਾਂ ਬਕਸਿਆਂ ਦੀ ਹਾਲਤ ਹੀ ਦੱਸ ਰਹੀ ਹੈ ਕਿ ਬਿਜਲੀ ਮੁਲਾਜ਼ਮਾਂ ਵੱਲੋਂ ਇਹਨਾਂ ਦੀ ਕੋਈ ਸਾਂਭ ਸੰਭਾਲ ਹੀ ਨਹੀਂ ਕੀਤੀ ਜਾ ਰਹੀ। ਭਾਵੇਂ ਕਿ ਇਹ ਤਸਵੀਰਾਂ ਮੁਕਤਸਰ ਸ਼ਹਿਰ ਦੀਆਂ ਨੇ, ਪਰ ਇਹ ਹਾਲ ਪੂਰੇ ਸੂਬੇ ਦਾ ਹੈ। ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਗਲੀਆਂ 'ਚੋਂ ਲੰਘਦਿਆਂ ਵੜਦਿਆਂ ਹਰ ਵੇਲੇ ਕਰੰਟ ਲੱਗਣ ਦਾ ਡਰ ਸਤਾਉਂਦਾ ਰਹਿੰਦਾ ਹੈ ਤੇ ਗਲੀਆਂ ਵਿੱਚ ਨਿੱਕੇ ਬੱਚੇ ਖੇਡਦੇ ਨੇ ਤੇ ਉਹਨਾਂ ਦੀ ਜਾਨ ਨੂੰ ਵੀ ਖਤਰਾ ਬਣਿਆ ਰਹਿੰਦਾ ਹੈ, ਕਿਉਂਕਿ ਜੇ ਕੋਈ ਵੀ ਬੱਚਾ ਗਲਤੀ ਨਾਲ ਇਹਨਾਂ ਮੀਟਰਾਂ ਕੋਲ ਚਲਾ ਗਿਆ ਤਾਂ ਉਸ ਨੂੰ ਕਰੰਟ ਲੱਗਣ ਦਾ ਖਤਰਾ 100% ਵੱਧ ਜਾਂਦਾ ਹੈ। ਪਰੇਸ਼ਾਨ ਲੋਕਾਂ ਦਾ ਕਹਿਣਾ ਹੈ ਬਰਸਾਤੀ ਮੌਸਮ ਵਿੱਚ ਤਾਂ ਕਰੰਟ ਲੱਗਣ ਦੀਆਂ ਘਟਨਾਵਾਂ ਆਮ ਹੋ ਚੱਲੀਆਂ ਨੇ, ਕਿਉਂਕਿ ਸੀਵਰੇਜ ਦੀ ਸਮੱਸਿਆ ਲਗਭਗ ਹਰ ਗਲੀ ਮੁਹੱਲੇ ਦੀ ਹੈ। ਕਈ ਵਾਰ ਤਾਂ ਮੀਂਹ ਦਾ ਪਾਣੀ ਭਰਨ ਨਾਲ ਵੀ ਇਹ ਮੀਟਰ ਬਕਸੇ ਪਾਣੀ ਵਿੱਚ ਡੁੱਬ ਜਾਂਦੇ ਨੇ। ਸੁਣੋ ਲੋਕਾਂ ਦੀ ਪਰੇਸ਼ਾਨੀ ਉਹਨਾਂ ਦੀ ਜ਼ੁਬਾਨੀ।
ਕੋਈ ਵੀ ਗਲੀ ਜਾ ਕੇ ਦੇਖ ਲਓ, ਉਹਨਾਂ ਗਲੀ 'ਚ ਤਿੰਨ ਚਾਰ ਬਕਸੇ ਆ, ਉਹਨਾਂ ਦੇ ਮੀਟਰ ਖੁੱਲੇ ਹੋਏ ਆ, ਬਕਸੇ ਖੁੱਲੇ ਹੋਏ ਆ ਨਾ। ਕੱਲ ਨੂੰ ਬਾਰਿਸ਼ ਆਵੇ ਜਾਂ ਕੋਈ ਬੱਚਾ ਹੀ ਨਾਲ ਲੱਗ ਜੇ ਜਾਂ ਖੇਲਦੇ ਖੇਲਦੇ ਕੋਈ ਪਸ਼ੂ ਆ ਜਾਣ, ਬੱਚੇ ਆ ਜਾਣ, ਕੋਈ ਮਿਸਬਿਨ ਹੋ ਜਾਵੇ ਤਾਂ ਤੁਹਾਡੇ ਸਾਹਮਣੇ ਹੀ ਹੈ, ਦੇਖੋ ਢੱਕਣ ਖੁੱਲਿਆ ਹੋਇਆ ਹੈ, ਕਿਸੇ ਦਾ ਹੱਥ ਵੀ ਲੱਗ ਸਕਦਾ ਹੈ ਕਿਸੇ ਬੱਚੇ ਨੂੰ ਜਾਂ ਕਿਸੇ ਨਾਲ ਆਪਣੇ ਵਰਗੇ ਨੂੰ ਵੀ ਕੁਝ ਹੋ ਸਕਦਾ ਹੈ। ਤੇ ਮੇਰੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਸਾਰੇ ਸ਼ਹਿਰ ਦੇ ਵਾਰਡਾਂ ਦੇ ਵਿੱਚ, ਗਲੀਆਂ ਦੇ ਵਿੱਚ ਇਹੋ ਜਿਹੀ ਦਿੱਕਤ ਆ, ਉਹਦਾ ਮਸਲਾ ਹੱਲ ਜਲਦੀ ਜਲਦੀ ਕਰਵਾਇਆ ਜਾਵੇ।
ਬਿਲਕੁਲ ਖਤਰਨਾਕ ਚੀਜ਼ ਹੈ। ਸਰਕਾਰ ਨੂੰ ਚਾਹੀਦਾ ਇਹਦੇ ਨਵੇਂ ਬਕਸੇ ਲਾਉਣੇ ਚਾਹੀਦੇ ਸਾਡੇ ਹਿਸਾਬ ਨਾਲ।
ਇਹ ਕਦੋਂ ਕਦੇ ਟੁੱਟੇ ਪਏ ਹੈਗੇ ਜੀ?
ਅਸੀਂ ਤਾਂ ਜਦੋਂ ਦੇ ਇਸ ਟਾਈਮ ਵੇਖਣ ਲੱਗੇ ਆ।
ਇਹ ਮੀਂਹ ਦੇ ਵਿੱਚ ਫਿਰ ਔਖਾ ਹੁੰਦਾ ਹੋਣਾ ਜਦੋਂ ਪਾਣੀ ਕੱਢਦਾ।
ਇਹ ਤਾਂ ਹੁਣ ਸਾਰਿਆਂ ਨੂੰ ਪਤਾ, ਜਦ ਕਰੰਟ ਵੀ ਲੱਗ ਸਕਦਾ ਕਿਸੇ ਨੂੰ, ਮਰਜ਼ੀ ਕੁਝ ਵੀ ਹੋ ਸਕਦਾ।
ਹੁਣ ਬੱਚੇ ਵੀ ਖੇਡਦੇ ਆ, ਮੀਂਹ ਬਾਰਿਸ਼ ਮੰਨ ਲਓ ਪਾਣੀ ਇਕੱਠਾ ਹੁੰਦਾ, ਕਿਸੇ ਦਾ ਹੱਥ ਵੀ ਲੱਗ ਸਕਦਾ, ਇਹ ਜਾਨਲੇਵਾ ਵੀ ਕਿਸੇ ਵਾਸਤੇ ਬਣ ਸਕਦੀ ਹੈ ਗੱਲ। ਬਾਕੀ ਇਹ ਸਰਕਾਰਾਂ ਨੂੰ ਸੋਚਣਾ ਚਾਹੀਦਾ, ਸਹੂਲਤਾਂ ਜੋ ਹੈਗੀਆਂ ਇਹਨਾਂ ਦੀ ਰਿਕਵਰੀ ਕੀਤੀ ਜਾਵੇ। ਸਾਡਾ ਤਾਂ ਇਹੀ ਬੇਨਤੀ ਹੈ, ਇਹੀ ਨਿਵੇਦਨ ਆ।
ਇੱਕ ਪਾਸੇ ਤਾਂ ਬਿਜਲੀ ਮੀਟਰਾਂ ਦੇ ਬਕਸੇ ਖੁੱਲੇ ਅਤੇ ਟੁੱਟੇ ਹੋਣ ਕਾਰਨ ਲੋਕਾਂ ਦੀ ਜਾਨ ਹਰ ਵੇਲੇ ਕਿਸੇ ਅਣਸੁਖਾਵੀਂ ਘਟਨਾ ਦੇ ਵਾਪਰਨ ਨੂੰ ਲੈ ਕੇ ਮੁੱਠੀ ਵਿੱਚ ਆਈ ਰਹਿੰਦੀ ਹੈ, ਪਰ ਹੈਰਾਨੀ ਵਾਲੀ ਗੱਲ ਇਹ ਹੈ ਕਿ ਲੋਕਾਂ ਨੂੰ ਦਰਪੇਸ਼ ਇਸ ਸਮੱਸਿਆ ਤੋਂ ਅਵੇਸਲੇ ਬਿਜਲੀ ਅਧਿਕਾਰੀ ਜਿਵੇਂ ਕੁੰਭਕਰਨੀ ਨੀਂਦ ਸੁੱਤੇ ਪਏ ਨੇ। ਇਹ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਮੁਕਤਸਰ ਦੇ ਬਿਜਲੀ ਮਹਿਕਮੇ ਦੇ ਐਕਸੀਅਨ ਨਾਲ ਜਦੋਂ PTC news ਦੇ ਰਿਪੋਰਟਰ ਵੱਲੋਂ ਲੋਕਾਂ ਦੀ ਇਸ ਸਮੱਸਿਆ ਬਾਰੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਜਨਾਬ ਨੇ ਫੋਨ ਹੀ ਨਹੀਂ ਚੱਕਿਆ। ਅਸੀਂ ਦਫ਼ਤਰ ਦਾ ਦੌਰਾ ਕੀਤਾ ਤਾਂ ਜਨਾਬ ਉੱਥੇ ਵੀ ਮੌਜੂਦ ਨਹੀਂ ਸਨ।
ਸ਼ਹਿਰ ਦੇ ਵਿੱਚ ਬਿਜਲੀ ਮੀਟਰ ਬਾਕਸਾਂ ਦੀ ਜਿਹੜੀ ਖਸਤਾ ਹਾਲਤ ਆ, ਉਸ ਨੂੰ ਲੈ ਕੇ ਐਕਸੀਅਨ ਸਾਹਿਬ ਦੇ ਕੋਲੇ ਪਹੁੰਚੇ ਸੀ। ਐਕਸੀਅਨ ਸਾਹਿਬ ਦਫ਼ਤਰ ਦੇ ਪਹੁੰਚੇ ਹਾਂ ਔਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹੈਗੇ। ਐਕਸੀਅਨ ਸਾਹਿਬ ਦਫ਼ਤਰ ਦੇ ਵਿੱਚ ਮੌਜੂਦ ਨਹੀਂ ਹੈਗੇ ਔਰ 2 ਦਿਨ ਤੋਂ ਐਕਸੀਅਨ ਸਾਹਿਬ ਦਫ਼ਤਰ ਦੇ ਵਿੱਚ ਮੌਜੂਦ ਨਹੀਂ ਹੈਗੇ ਔਰ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਲੇਕਿਨ ਕੋਈ ਵੀ ਗੱਲਬਾਤ ਹੈ ਐਕਸ਼ਨ ਸਾਹਿਬ ਦੇ ਵੱਲੋਂ ਨਹੀਂ ਕੀਤੀ ਗਈ ਸੁਮਨ ਸਿੰਘ ਨੇ। ਔਰ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹੈਗੇ ਆ ਔਰ 2 ਦਿਨ ਤੋਂ ਫੋਨ ਲਗਾ ਰਹੇ ਹਾਂ ਔਰ 2 ਦਿਨ ਤੋਂ ਫੋਨ ਆ ਜਿਹੜਾ ਅਟੈਂਡ ਨਹੀਂ ਕੀਤਾ ਜਾ ਰਿਹਾ ਹੈਗਾ। ਔਰ ਤੁਸੀਂ ਇਹ ਦੇਖੋ ਕਿ ਜੇਕਰ ਸਾਡਾ ਫੋਨ ਨਹੀਂ ਚੱਕਿਆ ਜਾ ਰਿਹਾ ਤਾਂ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਕਿੱਦਾਂ ਐਕਸ਼ਨ ਸਾਹਿਬ ਦੇ ਵੱਲੋਂ ਸੁਣੀਆਂ ਜਾ ਰਹੀਆਂ ਹੋਣਗੀਆਂ ਔਰ ਕਿੰਨਾ ਕੁ ਜਿਹੜਾ ਧਿਆਨ ਦੇ ਰਹੇ ਨੇ, ਉਹ ਤਸਵੀਰਾਂ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈਗਾ।
ਸੋ ਸਾਰੇ ਹਾਲਾਤ ਅਤੇ ਅਧਿਕਾਰੀਆਂ ਦਾ ਗੈਰ ਜ਼ਿੰਮੇਵਾਰਾਨਾ ਰਵੱਈਆ ਤੁਸੀਂ ਵੇਖ ਹੀ ਲਿਆ, ਜੋ ਸਪਸ਼ਟ ਕਰਦਾ ਹੈ ਕਿ ਸਰਕਾਰੀ ਬਾਬੂਆਂ ਅਤੇ ਮੁਲਾਜ਼ਮਾਂ ਨੂੰ ਅਜਿਹੀ ਗੰਭੀਰ ਸਮੱਸਿਆ ਨਾਲ ਕੋਈ ਸਰੋਕਾਰ ਹੀ ਨਹੀਂ ਹੈ। ਤੇ ਹੁਣ ਵੇਖਣਾ ਹੋਵੇਗਾ ਕਿ ਇਸ ਖਬਰ ਦੇ ਨਸ਼ਰ ਹੋਣ ਤੋਂ ਬਾਅਦ ਕੀ ਸਰਕਾਰ ਦੀਆਂ ਅੱਖਾਂ ਖੁੱਲਣਗੀਆਂ ਤੇ ਕੀ ਇਹਨਾਂ ਬਿਜਲੀ ਮੀਟਰਾਂ ਦੀ ਸਾਂਭ ਸੰਭਾਲ ਵੱਲ ਧਿਆਨ ਦਿੱਤਾ ਜਾਵੇਗਾ। ਹੁਣ ਇਹ ਵੇਖਣਾ ਦਿਲਚਸਪ ਹੋਵੇਗਾ।